ਸਵੇਰੇ ਪਾਤਾ ਵੀ ਭਾਈ ਪੰਜ ਸੌ ਅਠਾਰਾਂ ਨੌਕਰੀਆਂ, ਮੈਂ ਤੁਸੀਂ ਪੜ੍ਹ ਲਿਆ ਹੋਣਾ ਨਾ ਫੇਸਬੁੱਕ ਤੇ ਵੀ, ਥੱਲੇ ਕਰਾਇਆ ਪੰਜਾਬੀ ਕਿੰਨੇ ਨੇ ਚੋਂ, ਬਾਹਰਲੇ ਹੋਣੇ ਸਾਰੇ। ਪੰਜ ਸੌ ਅਠਾਰਾਂ ਚੋਂ ਪੰਜ ਸੌ ਬਾਰਾਂ ਪੰਜਾਬੀ ਨੇ ਅੱਜ ਜਿਹੜੇ ਤੁਸੀਂ ਹੋ, ਔਰ ਜਿਹੜੇ ਪੰਜ ਛੇ ਹੈਗੇ ਨੇ ਉਹ ਹਰਿਆਣੇ ਦੇ ਨੇ, ਇੱਕ ਹਿਮਾਚਲ ਦੇ, ਇੱਕ ਚੰਡੀਗੜ੍ਹ ਦੇ, ਉਹ ਵੀ ਪੰਜਾਬੀ ਨੇ, ਪੰਜਾਬੀ ਦਾ ਟੈਸਟ ਪਾਸ ਕਰਕੇ ਆਏ ਨੇ। ਇੱਥੇ ਤਾਂ ਦੇਖੋ ਕੈਨੇਡਾ, ਅਮਰੀਕਾ, ਕਿਤੇ ਸਵਿਟਜ਼ਰਲੈਂਡ ਜਾਂ ਕਿਤੇ ਜਰਮਨੀ 'ਚ ਆਪਣਾ ਕੋਈ ਮੁੰਡਾ ਜਾਂ ਕੁੜੀ ਪੁਲਿਸ 'ਚ ਭਰਤੀ ਹੋ ਜੇ, ਉਹ ਆਪਾਂ ਸੋਸ਼ਲ ਮੀਡੀਆ ਵਾਹ ਓਏ ਵਾਹ ਚੱਕ ਤੇ ਫੱਟੇ, ਮਿਲ ਗਈ ਨੌਕਰੀ, ਆ ਕਰਤਾ ਉੱਚਾ ਸਿਰ ਪੰਜਾਬੀਆਂ ਦਾ। ਜੇ ਇੱਥੇ ਕਿਸੇ ਚੰਡੀਗੜ੍ਹ ਜਾਂ ਹਰਿਆਣੇ ਵਾਲੇ ਨੂੰ ਨੌਕਰੀ ਦਿੱਤੀ, ਇਹ ਤਾਂ ਲੁਟਾਤਾ ਜੀ ਪੰਜਾਬ, ਲੁਟਾਤਾ ਜੀ ਲੁਟਾ। ਐ ਨਾ ਕਰੋ, ਐ ਨਾ ਕਰੋ ਯਾਰ, ਐ ਨਾ ਕਰੋ। ਆਪਾਂ ਤਾਂ ਵੰਡਣ ਵਾਲੇ ਆ। ਗੁਰੂ ਸਾਹਿਬ ਨੇ ਆਪਾਂ ਨੂੰ ਇਹ ਪ੍ਰੇਰਣਾ ਦਿੱਤੀ ਹੈ ਕਿ ਦੂਜਿਆਂ ਦੇ ਹੱਕਾਂ ਦੀ ਰਾਖੀ ਵੀ ਕਰੋ, ਦੂਜਿਆਂ ਦੇ ਹੱਕਾਂ ਦੀ, ਦੂਜਿਆਂ ਦੇ ਧਰਮਾਂ ਦੀ ਰਾਖੀ ਕਰਦੇ ਸਾਡੇ ਗੁਰੂ ਸਾਹਿਬ ਸ਼ਹੀਦ ਹੋਏ ਹੋਏ ਨੇ। ਸੋ ਇਹ ਮੈਨੂੰ ਤਾਂ ਦੱਸਣਾ ਪੈ ਗਿਆ ਕਿ ਐਵੇਂ ਹੀ ਫੈਲਾਉਂਦੇ ਨੇ, ਇਹ ਚੋਂ ਇੰਨੇ ਪਰਸੈਂਟ ਪੰਜਾਬ ਦੇ ਨਹੀਂ ਹੈਗੇ ਜੀ। ਲੈ ਅੱਛਾ, ਆਪ ਉੱਥੇ ਬੈਠੇ ਹੁੰਦੇ ਨੇ, ਜਿਹੜੇ ਲਿਖਣ ਵਾਲੇ ਨੇ ਆਪ ਉੱਥੇ ਬੈਠੇ ਹੁੰਦੇ ਨੇ। ਸੋ ਇਸ ਕਰਕੇ ਥੋੜਾ ਜਿਹਾ ਫਾਈਨ ਟਿਊਨਿੰਗ ਕਰਨ ਦੀ ਲੋੜ ਹੈ। ਜੇ ਕਿਸੇ ਨੂੰ ਕੋਈ ਗਲਤਫਹਿਮੀ ਹੈ, ਸਾਡੀਆਂ ਸਾਰੀਆਂ ਵੈਬਸਾਈਟਾਂ ਨੇ, ਸਾਡਾ ਇਨਵੈਸਟ ਪੰਜਾਬ ਦਾ ਪੋਰਟਲ ਹੈ, ਜਿਹੜੇ ਜਿਹੜੇ ਤੇ ਆਪਣਾ ਕੁਲਦੀਪ ਕੌਰ ਕਹਿੰਦੀ ਸੀ ਕਿ ਰਿਜ਼ਲਟ ਆਇਆ ਉਸ ਵੈਬਸਾਈਟ ਤੇ ਮੈਂ ਦੇਖ ਲਿਆ, ਉੱਥੇ ਇਹ ਵੀ ਦੇਖ ਲਿਓ ਕਿ ਕੌਣ ਕੌਣ ਸੀ, ਕਿੱਥੋਂ ਕਿੱਥੋਂ, ਸਾਰਾ ਡਿਟੇਲ ਹੈ ਉਹ 'ਚ, ਸਾਰਾ ਕੁਝ ਪਾਰਦਰਸ਼ੀ ਹੈ। ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੁੰਦਾ ਨਾ ਕਿ ਉਹਨੂੰ ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ। ਜਿੱਥੇ ਬੋਲੋਗੇ ਸੱਚ ਬੋਲੋਗੇ। ਇਹਨਾਂ ਨੂੰ ਦੂਜਿਆਂ ਨੂੰ ਯਾਦ ਰੱਖਣਾ ਪੈਂਦਾ ਵੀ ਪਿਛਲੇ ਸਾਲ ਕੀ ਕਹਿ ਕੇ ਗਏ ਸੀ ਇੱਥੇ। ਬੜਾ ਕੁਝ ਹੋਈ ਜਾਂਦਾ। ਕੋਈ ਗੱਲ ਨਹੀਂ, ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਇਹ ਹੋਊਗਾ। ਦੇਖੋ, ਰੋੜੇ ਉਸੇ ਬੇਰੀ ਨੂੰ ਪੈਂਦੇ ਨੇ ਜਿਹਦੇ ਬੇਰ ਮਿੱਠੇ ਹੋਣ। ਕਦੇ ਅੱਕ ਦੇ ਰੋੜਾ ਵੱਜਿਆ ਦੇਖਿਆ ਤੁਸੀਂ? ਕੌੜਾ ਹੈ ਉਹ ਤਾਂ। ਤੇ ਸਾਨੂੰ ਸਾਡੇ ਗੁਰੂਆਂ ਨੇ ਕਿਹਾ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਤੇ ਅਸੀਂ ਆਹ ਧਾਰਨਾ ਸੁਣ ਸੁਣ ਕੇ ਵੱਡੇ ਹੋਏ ਆ, ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਸਿੰਬਲਾ ਤੂੰ ਮਾਣ ਨਾ ਕਰੀ। ਸੋ ਹੰਕਾਰ ਨਹੀਂ ਕਰਨਾ ਚਾਹੀਦਾ। ਮੈਂ ਤੁਹਾਨੂੰ ਵੀ ਕਹਿਣਾ, ਨੌਕਰੀ ਮਿਲ ਗਈ ਠੀਕ ਹੈ, ਅੱਜ ਘਰੇ ਜਲੇਬੀਆਂ ਬਣਨਗੀਆਂ, ਖੁਸ਼ੀ ਹੋਊਗੀ, ਬਹੁਤ ਵਧੀਆ ਗੱਲ ਹੈ, ਰਿਸ਼ਤੇਦਾਰ ਆਉਣਗੇ, ਦੋਸਤ ਮਿੱਤਰ ਆਉਣਗੇ। ਪਰ ਜੇ ਕੋਈ ਇਹੋ ਜਿਹਾ ਵੀ ਆ ਗਿਆ ਨਾ ਤੁਹਾਡੇ ਗੁਆਂਢ ਚੋਂ ਜਾਂ ਗੁਆਂਢੀ ਪਿੰਡ ਤੋਂ ਕਿ ਯਾਰ ਬਾਈ ਕਿਹੜਾ ਫਾਰਮ ਭਰਿਆ ਸੀ ਤੇ ਇਹ ਕਿਤਾਬ ਕਿੱਥੋਂ ਮਿਲਦੀ ਹੁੰਦੀ ਹੈ ਜਿਹੜੀ ਸਿਲੇਬਸ ਵਾਲੀ ਹੈ, ਜ਼ਰੂਰ ਦੱਸਿਓ ਉਹਨੂੰ ਕਿ ਆਹ ਕਿਤਾਬ ਮਿਲਦੀ ਹੁੰਦੀ ਹੈ, ਇੱਥੋਂ ਆਹ ਪੜ੍ਹ ਲਾ, ਇੰਨੇ ਨੰਬਰ ਆ ਗਏ ਤਾਂ ਮੈਰਿਟ ਹੁੰਦੀ ਹੈ। ਕਿਉਂਕਿ ਇਹਦੇ ਨਾਲ ਤੁਹਾਨੂੰ ਵੀ ਲੱਗੂਗਾ ਕਿ ਮੈਂ ਵੀ ਇੱਕ ਨੌਕਰੀ ਵੰਡਤੀ ਯਾਰ। ਮਿਹਨਤ ਉਹਨੇ ਕਰਨੀ ਹੈ ਅੱਗੇ। ਇਹ ਕਈ ਵਾਰੀ ਆਪਾਂ ਲੁਕਾਉਣ ਲੱਗ ਜਾਣਾ, ਨਾ ਨਾ ਦੱਸਣਾ ਨਹੀਂ ਹੈਗਾ ਆਪਾਂ, ਨਾ ਨਹੀਂ, ਤੁਸੀਂ ਦੱਸੋ। ਨੌਕਰੀਆਂ ਦੀ ਸਾਡੇ ਕੋਲ ਕੋਈ ਘਾਟ ਨਹੀਂ। ਚੀਮਾ ਸਾਹਿਬ ਬੈਠੇ, ਪਿਛਲੇ ਬਾਈ ਮਹੀਨਿਆਂ ਤੋਂ ਵਿੱਤ ਮੰਤਰੀ ਹੈ, ਪਿਛਲੇ ਬਾਈ ਮਹੀਨਿਆਂ ਤੋਂ ਮੈਂ ਮੁੱਖ ਮੰਤਰੀ ਹਾਂ।
ਕਦੇ ਸਾਡੇ ਦੋਨਾਂ ਦੇ ਮੂੰਹ 'ਚ ਸੁਣਿਆ ਵੀ ਖਜ਼ਾਨਾ ਖਾਲੀ ਹੈ? ਇਦੋਂ ਪਹਿਲਾਂ ਵਾਲੇ ਦੇ ਮੂੰਹ 'ਚੋਂ ਕਦੇ ਸੁਣਿਆ ਸੀ ਵੀ ਖਜ਼ਾਨੇ 'ਚ ਕੁਛ ਹੈਗਾ? ਉਹ ਖਾਲੀ ਖਾਲੀ ਕਰੀ ਗਏ ਯਾਰ। ਨੌਕਰੀਆਂ ਦੇਣ ਵੇਲੇ ਖਜ਼ਾਨਾ ਖਾਲੀ ਹੈ, ਇਹ ਕਿਵੇਂ ਹੋ ਸਕਦਾ? ਨਾ ਨੌਕਰੀਆਂ ਦਿੱਤੀਆਂ, ਨਾ ਕੋਈ ਸੜਕ ਬਣਾਈ, ਨਾ ਕੋਈ ਹਸਪਤਾਲ ਬਣਾਇਆ, ਨਾ ਕੋਈ ਯੂਨੀਵਰਸਿਟੀ ਖੋਲੀ, ਨਾ ਕੋਈ ਕਿਸੇ ਨੂੰ ਕੋਈ ਨਵੇਂ ਓਪਰਚੁਨਿਟੀਜ਼ ਦਿੱਤੀ, ਨਾ ਕੋਈ ਉਦਯੋਗ ਲਿਆਂਦਾ। ਫੇਰ ਵੀ ਪਤਾ ਨਹੀਂ ਯਾਰ ਨਾ ਇੰਨਾ ਕਰਜ਼ਾ ਲੈ ਲਿਆ ਤੇ ਖਜ਼ਾਨਾ ਖਾਲੀ, ਖਜ਼ਾਨਾ ਖਾਲੀ ਕਿੱਥੇ ਹੋ ਗਿਆ ਫਿਰ? ਹੁਣ ਬਜਟ ਪੇਸ਼ ਕਰਾਂਗੇ, ਸ਼ਾਨਦਾਰ ਬਜਟ ਆਊਗਾ, ਲੋਕਾਂ ਵਾਸਤੇ ਪੈਸਾ ਰੱਖਾਂਗੇ, ਲੋਕਾਂ ਦਾ ਪੈਸਾ ਹੈ, ਲੋਕਾਂ ਦਾ ਪੈਸਾ ਹੈ। ਜੇ ਸੈਂਟਰ ਤੋਂ ਵੀ ਲੈਣੇ ਉਹ ਵੀ ਲੋਕਾਂ ਦਾ ਹੈ। ਲੜ ਲੜ ਕੇ ਲੈਣਾ ਪੈਂਦਾ ਸਾਨੂੰ ਉਹਨਾਂ ਨਾਲ, ਕਦੇ ਜੀਐਸਟੀ ਵਾਰੀ, ਕਦੇ ਐਨਐਚਐਮ ਦਾ ਹਜੇ ਵੀ ਪੈਸਾ ਖੜਾ ਰੂਰਲ ਡਿਵੈਲਪਮੈਂਟ ਫੰਡ ਦਾ, ਲੜ ਲੜ ਕੇ ਲੈਣਾ ਪੈਂਦਾ। ਪਰ ਕਿਉਂਕਿ ਸਾਡਾ ਹੱਕ ਹੈ ਉਹ, ਸਾਡਾ ਪੈਸਾ ਹੈ ਉਹ, ਸਾਡਾ ਤੁਹਾਡਾ ਟੈਕਸ ਦਿੰਦੇ ਹੋ ਤੁਸੀਂ। ਤੁਸੀਂ ਸੋਚੋ ਲੈ ਮੈਨੂੰ ਤਾਂ ਇਹ ਨੌਕਰੀ ਵੀ ਨਹੀਂ, ਬੇਰੁਜ਼ਗਾਰ ਬੰਦੇ ਆ ਅਸੀਂ, ਕਿੱਥੋਂ ਟੈਕਸ ਦਿੰਦੇ ਆ? ਮੈਂ ਦੱਸ ਦਿੰਦਾ ਕਦੋਂ ਟੈਕਸ ਦਿੰਦੇ ਆ। ਸਵੇਰੇ ਉੱਠਦੇ ਆ, ਗੁਰਦੁਆਰਾ ਸਾਹਿਬ ਚੋਂ ਅਨਾਉਂਸਮੈਂਟ ਹੁੰਦੀ ਆ, ਭਾਈ ਅੰਮ੍ਰਿਤ ਵੇਲਾ ਹੋ ਗਿਆ, ਉੱਠੋ ਭਾਈ, ਇਸ਼ਨਾਨ ਕਰੋ, ਨਾਮ ਜਪੋ। ਚਾਹ ਧਰਦੇ ਆ, ਜੇ ਸੀਖਾਂ ਵਾਲੀ ਡੱਬੀ ਹੈ ਤਾਂ ਡੱਬੀ, ਤੇ ਜੇ ਗੈਸ ਵਾਲਾ ਚੁੱਲ੍ਹਾ ਤਾਂ ਜਦੋਂ ਲਾਈਟਰ ਦਾ ਦੱਬਤੀ ਸੁੱਚ, ਟੈਕਸ ਸ਼ੁਰੂ। ਕਿਉਂਕਿ ਮਾਚਸਾਂ ਲੈਣ ਜਾਓਗੇ ਤਾਂ ਉਹਤੇ ਟੈਕਸ ਹੈ। ਫਿਰ ਪਾਣੀ ਪਾ ਲਿਆ ਪਤੀਲੇ 'ਚ, ਪੱਤੀ ਪਾਤੀ, ਟੈਕਸ, ਖੰਡ ਪਾਤੀ, ਟੈਕਸ, ਦੁੱਧ ਪਾਤਾ, ਟੈਕਸ, ਉਹਦੇ ਬਾਅਦ ਆਟਾ ਟੈਕਸ, ਸਬਜ਼ੀਆਂ ਟੈਕਸ, ਫੋਨ ਕਰ ਲਿਆ ਕਿਸੇ ਦੋਸਤ ਨੂੰ ਟੈਕਸ, ਮੋਟਰਸਾਈਕਲ ਤੇ ਸ਼ਹਿਰ ਨੂੰ ਚਲੇ ਗਏ ਟੈਕਸ, ਪੈਟਰੋਲ ਤੇ ਡੀਜ਼ਲ ਤੇ, ਉੱਥੋਂ ਕੁਝ ਵੀ ਖਰੀਦ ਕੇ ਲਿਆਏ ਟੈਕਸ, ਸ਼ਾਮ ਨੂੰ ਆ ਕੇ ਰੋਟੀ ਖਾਧੀ ਟੈਕਸ, ਸ਼ਾਮ ਨੂੰ ਪੱਖੇ ਥੱਲੇ ਬਿਸਤਰਾ ਵਿਛਾ ਕੇ ਸੋਚਦੇ ਹੋਵੋਗੇ ਲੈ ਵੀ ਹੁਣ ਨਹੀਂ ਟੈਕਸ ਕੋਈ। ਕਿਉਂ ਬਈ, ਪੱਖਾ ਚੱਲ ਰਿਹਾ ਟੈਕਸ, ਬਿਜਲੀ ਚੌਵੀ ਘੰਟੇ ਟੈਕਸ ਦੇਈ ਜਾਂਦਾ ਬੰਦਾ ਤਾਂ, ਆਮ ਬੰਦਾ ਤਾਂ ਚੌਵੀ ਘੰਟੇ ਟੈਕਸ ਦੇਈ ਜਾਂਦਾ ਜੀ। ਫਿਰ ਫਿਰ ਸਵੇਰੇ ਉੱਠਣਾ ਇੱਕੋ ਗੱਲ ਹੋ ਗਈ ਨਾ, ਫਿਰ ਹੋ ਗਏ ਨਾ ਚੌਵੀ ਘੰਟੇ। ਸੋ ਤੁਹਾਡੇ ਟੈਕਸ ਦਾ ਪੈਸਾ ਤੁਹਾਨੂੰ ਕਿਉਂ ਨਾ ਮਿਲੇ ਬਈ? ਆਹੀ ਸਾਡੀ ਲੜਾਈ ਅਰਵਿੰਦ ਕੇਜਰੀਵਾਲ ਸਾਹਿਬ ਦੀ, ਮੇਰੀ, ਸਾਡੀ ਆਹ ਲੜਾਈ ਕਿ ਲੋਕਾਂ ਦਾ ਪੈਸਾ ਲੋਕਾਂ ਨੂੰ ਜਦੋਂ ਦਿੰਦੇ ਆ, ਇਹਨੂੰ ਤੁਸੀਂ ਰਿਉੜੀਆਂ ਕਿਉਂ ਕਹਿੰਦੇ ਹੋ, ਫ੍ਰੀ ਚ ਵੰਡੀ ਜਾਂਦੇ ਆ। ਕਿਉਂ ਬਈ? ਲੀਡਰਾਂ ਨੂੰ ਕਿੰਨਾ ਕੁਝ ਫ੍ਰੀ ਹੈ, ਬਿਜਲੀ ਦੇ ਕਿੰਨੇ ਯੂਨਿਟ ਫ੍ਰੀ ਨੇ ਐਮਪੀਆਂ ਨੂੰ, ਐਮਐਲਏਆਂ ਨੂੰ, ਤੇਲ ਫ੍ਰੀ ਹੈ, ਤੇ ਜੇ ਉਹਨਾਂ ਨੂੰ ਫ੍ਰੀ ਹੈ, ਜੇ ਅਸੀਂ ਲੋਕਾਂ ਨੂੰ ਕਰਤੀ ਤਿੰਨ ਸੌ ਯੂਨਿਟ ਬਿਜਲੀ ਫ੍ਰੀ, ਕਹਿੰਦੇ ਫ੍ਰੀ ਹੈ ਜੀ, ਤਾਂ ਰਿਉੜੀਆਂ ਵੰਡੀ ਜਾਂਦੇ ਮੁਫਤ ਦੇ ਤਾਂ। ਬਈ ਅਸੀਂ ਪਲੈਨਿੰਗਾਂ ਬਣਾ ਲਈਆਂ, ਅਸੀਂ ਲੀਕੇਜ ਬੰਦ ਕਰਤੀ, ਜਿਹੜੀ ਪਹਿਲਾਂ ਇੱਧਰ ਉੱਧਰ ਪੈਸਾ ਜਾਂਦਾ ਸੀ, ਸਿੱਧਾ ਖਜ਼ਾਨੇ 'ਚ ਆਉਂਦਾ ਪੈਸਾ, ਖਜ਼ਾਨੇ ਦਾ ਮੂੰਹ ਤੁਹਾਡੇ ਵੀ ਨਹੀਂ ਕਰਤਾ। ਹੋਰ ਅਸੀਂ ਕੀ ਕੀਤਾ ਸੀ, ਕਿਹੜੇ ਨੋਟ ਛਾਪਣ ਵਾਲੀ ਮਸ਼ੀਨ ਲੈ ਆਏ। ਇੱਕ ਸਾਲ ਹਰ ਸਾਲ ਹੋਇਆ ਨਹੀਂ, ਦੋ ਸਾਲ ਹੋਏ ਨਹੀਂ, ਚਾਲੀ ਚਾਲੀ ਬਿਆਲੀ ਹਜ਼ਾਰ ਨੌਕਰੀਆਂ ਹੋ ਗਈਆਂ। ਅਸੀਂ ਕਿਹੜਾ ਕੋਈ ਕੋਈ ਨਕਲੀ ਨੌਕਰੀਆਂ ਦੇ ਰਹੇ ਤੁਹਾਨੂੰ?
ਕਿਉਂਕਿ ਪੈਸਾ ਸਾਡੇ ਕੋਲ ਹੈਗਾ ਤੁਹਾਨੂੰ ਤਨਖਾਹ ਦੇਣ ਨੂੰ। ਸਾਰਾ ਹਿਸਾਬ ਕਿਤਾਬ ਲਾ ਕੇ ਹੀ ਤੁਹਾਡੇ ਕੋਲ ਤੁਹਾਡੇ ਕੋਲ ਨਿਯੁਕਤੀ ਪੱਤਰ ਬਣਾਉਣੇ ਵੀ ਕਿੰਨੇ ਪੈਸੇ ਜਾਣਗੇ ਇਹਨਾਂ ਦੀ ਤਨਖਾਹ ਤੇ, ਕਿੰਨੇ ਭੱਤੇ ਹੋਣਗੇ, ਕਿੰਨੇ ਵਧਾਉਣੇ ਨੇ, ਕਿੰਨੇ ਕੱਚਿਆਂ ਨੂੰ ਪੱਕੇ ਕਿੰਨੇ ਕੀਤੇ, ਅਧਿਆਪਕ ਕੀਤੇ ਚੌਦਾਂ ਹਜ਼ਾਰ। ਹਰ ਰੋਜ਼ ਨੌਕਰੀਆਂ ਮਿਲ ਰਹੀਆਂ। ਆਮ ਮੁਹੱਲਾ ਕਲੀਨਿਕ, ਜਿਹੜੇ ਆਮ ਆਦਮੀ ਕਲੀਨਿਕ ਖੋਲੇ ਨੇ ਪਿੰਡਾਂ 'ਚ, ਸ਼ਾਇਦ ਤੁਹਾਡੇ ਨੇੜੇ ਤੇੜੇ ਕਿਤੇ ਹੋਵੇ, ਛੇ ਸੌ ਚੌਂਹਠ ਨੇ ਅੱਜ। ਹੁਣੇ ਮੈਨੂੰ ਸਪੀਚ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਫੋਨ ਚੈੱਕ ਕਰ ਰਿਹਾ ਸੀ, ਹੁਣੇ ਮੈਨੂੰ ਮੈਸੇਜ ਆਇਆ, ਅੱਜ ਇੱਕ ਕਰੋੜ ਬੰਦਾ ਉਹਨਾਂ ਆਮ ਆਦਮੀ ਕਲੀਨਿਕਾਂ ਦੇ ਵਿੱਚੋਂ ਦਵਾਈ ਲੈ ਕੇ ਠੀਕ ਹੋ ਕੇ ਚਲਾ ਗਿਆ। ਇੱਕ ਕਰੋੜ ਅੱਜ ਹੋ ਗਿਆ। ਡੇਢ ਸੌ ਕਲੀਨਿਕ ਹੋਰ ਤਿਆਰ ਨੇ, ਆ ਦੋ ਚਾਰ ਦਿਨਾਂ ਤੱਕ ਉਹਨਾਂ ਨੂੰ ਵੀ ਓਪਨਿੰਗ ਕਰ ਦਾਂਗੇ। ਕਿੰਨੇ? ਤੇਰਾਂ ਸਕੂਲ ਆਫ ਐਮੀਨੈਂਸ ਤਿਆਰ ਨੇ, ਬਸ ਥੋੜਾ ਬਹੁਤ ਕੰਮ ਰਹਿੰਦਾ। ਵੀਹ ਫਰਵਰੀ ਤੱਕ ਮੈਨੂੰ ਸਿੱਖਿਆ ਮੰਤਰੀ ਸਾਹਿਬ ਨੇ ਕਿਹਾ ਵੀਹ ਫਰਵਰੀ ਤੱਕ ਜਦੋਂ ਮਰਜ਼ੀ ਉਹਨਾਂ ਦਾ ਉਦਘਾਟਨ ਕਰ ਦਿਓ। ਹੁਣ ਸਕੂਲਾਂ ਦੇ ਉਦਘਾਟਨ ਹੋ ਰਹੇ ਨੇ, ਹੁਣ ਹਸਪਤਾਲਾਂ ਦੇ ਉਦਘਾਟਨ ਹੋ ਰਹੇ ਨੇ, ਹੁਣ ਸਭ ਤਹਿਸੀਲਾਂ ਨਵੀਆਂ ਬਣ ਰਹੀਆਂ ਨੇ, ਹੁਣ ਮੈਡੀਕਲ ਕਾਲਜਾਂ ਦੇ ਉਦਘਾਟਨ ਹੋ ਰਹੇ ਨੇ। ਬਦਲ ਗਿਆ। ਇਹ ਤਾਂ ਹੋ ਰਹੇ ਨੇ ਕਿਉਂਕਿ ਤੁਸੀਂ ਇਮਾਨਦਾਰ ਲੋਕ ਚੁਣ ਲਏ। ਹਾਂ, ਘਾਟਾਂ ਹੋਣਗੇ ਸਾਡੇ 'ਚ ਵੀ, ਅਸੀਂ ਵੀ ਇਨਸਾਨ ਹੀ ਹਾਂ। ਸਾਨੂੰ ਦੱਸ ਦਿਓ ਜਿੱਥੇ ਘਾ ਕੋਈ ਘਾਟ ਰਹਿ ਗਈ ਜਾਂ ਕੋਈ ਗਲਤੀ ਹੋਈ, ਸਾਨੂੰ ਦੱਸੋ ਕਿ ਇੱਥੇ ਗਲਤੀ ਹੈ ਜੀ, ਅਸੀਂ ਠੀਕ ਕਰ ਲਾਂਗੇ। ਜਿਹਨੇ ਕੋਈ ਗਲਤੀ ਨਹੀਂ ਕੀਤੀ, ਇਹਦਾ ਮਤਲਬ ਕਿ ਉਹਨੇ ਕੋਈ ਕੰਮ ਵੀ ਨਹੀਂ ਕੀਤਾ ਫਿਰ। ਪਰ ਜਿਹੜਾ ਲੀਡਰ ਹੈ ਜਾਂ ਜਿਹੜਾ ਚੀਫ ਮਿਨਿਸਟਰ ਹੈ, ਉਹ ਟੀਚਰ ਵਰਗਾ ਹੋਣਾ ਚਾਹੀਦਾ। ਟੀਚਰ ਕੀ ਕਰਦਾ? ਟੀਚਰ ਆਉਣ ਸਾਰ ਜੇ ਬੱਚਿਆਂ ਨੂੰ ਪੁੱਛ ਲੇ, ਹਾਂ ਵੀ ਬੱਚਿਓ ਅੱਜ ਕੀ ਕਰਨਾ ਹੈ? ਬੱਚੇ ਕਹਿਣਗੇ ਪਿਕਨਿਕ ਜੀ। ਅਗਲੇ ਦਿਨ ਫੇਰ ਪੁੱਛ ਲਓ, ਪਿਕਨਿਕ ਜੀ, ਕੱਲ ਬਹੁਤ ਵਧੀਆ ਸੀ ਜੀ। ਉਹ ਤਾਂ ਉਹ ਤਾਂ ਉਹ ਤਾਂ ਬੱਚੇ ਤਾਂ ਕਹਿੰਦੇ ਨਹੀਂ ਵੀ ਪੜ੍ਹਨਾ। ਫਿਰ ਟੀਚਰ ਆ ਕੇ ਕਹਿੰਦਾ ਨਹੀਂ, ਕਿਤਾਬਾਂ ਕੱਢੋ, ਮੈਥ ਮੈਥ ਅੱਜ ਮੈਥ ਦਾ ਪੀਰੀਅਡ ਲਾਈਏ, ਚਲੋ ਅੱਜ ਸਾਇੰਸ ਦਾ ਲਾਈਏ। ਸੋ ਟੀਚਰ ਬਣ ਕੇ ਆਪਣੀ ਜਨਤਾ ਦੀ ਸੇਵਾ ਕਰਨੀ ਪਊਗੀ। ਫਿਰ ਉਸੇ ਟੀਚਰ ਨੂੰ ਆਪਾਂ ਬਾਅਦ ਚ ਯਾਦ ਕਰਦੇ ਹਾਂ ਕਿ ਯਾਰ ਕੁੱਟਦਾ ਤਾਂ ਹੁੰਦਾ ਸੀ, ਥੋੜਾ ਜਿਹਾ ਬੋਲ ਬੋਲਦਾ ਵੀ ਥੋੜਾ ਜਿਹਾ ਕੌੜਾ ਸੀ, ਪਰ ਉਹਦੇ ਪੜ੍ਹਾਏ ਹੋਏ ਅੱਜ ਅੱਜ ਕੰਮ ਆ ਰਹੇ। ਦੇਖ ਲਿਓ। ਔਰ ਜਿਹੜਾ ਟੀਚਰ ਹੱਸਦੇ ਹੱਸਦੇ ਗੱਲਾਂ ਗੱਲਾਂ 'ਚ ਪੜ੍ਹਾ ਜਾਂਦਾ ਹੈ, ਸਭ ਤੋਂ ਵੱਧ ਅਟੈਂਡੈਂਸ ਉਹਦੇ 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 ਪੀਰੀਅਡ 'ਚ ਹੁੰਦੀ ਹੈ, ਕਿਉਂਕਿ ਉਹ ਤੋਂ ਡਰ ਨਹੀਂ ਲੱਗਦਾ ਵੀ ਯਾਰ ਗੱਲਾਂ ਗੱਲਾਂ 'ਚ ਨਾਲੇ ਹਰੇਕ ਦੇ ਇਦਾਂ ਹੋਊਗਾ ਵੀ ਸਾਡਾ ਇੱਕ ਟੀਚਰ ਸੀ, ਨਾਲੇ ਤਾਂ ਸਾਨੂੰ ਹਸਾ ਦਿੰਦਾ ਸੀ, ਨਾਲੇ ਨਾਲੇ ਪੜ੍ਹਾ ਦਿੰਦਾ ਸੀ। ਹੱਸਣ ਖੇਡਣ ਮਨ ਕਾ ਚਾਅ। ਸੋ ਇਸ ਕਰਕੇ ਪੰਜਾਬੀ ਤਾਂ ਵੈਸੇ ਹੀ ਖੁਸ਼ ਦਿਲ, ਹੱਸਣ ਖੇਡਣ ਵਾਲੇ, ਭੰਗੜੇ ਗਿੱਧੇ ਪਾਉਣ ਵਾਲੇ ਮੰਨੇ ਹੋਏ ਆਪਾਂ ਤਾਂ। ਆਪਾਂ ਕਿਉਂ ਉਦਾਸ ਹੋ ਗਏ ਯਾਰ? ਚਾਰ ਪੰਜ ਬੰਦਿਆਂ ਨੇ ਉਦਾਸ ਕਰਤੇ ਆਪਾਂ ਨੂੰ, ਚਾਰ ਪੰਜ ਬੰਦਿਆਂ ਨੇ ਬਸ। ਪਿਛਲੇ ਵੀਹ ਸਾਲ ਤੋਂ ਤਾਂ ਉਹਨਾਂ ਦੀ ਰਾਜ ਸੀ, ਇਕੱਲੇ ਵੀਹ ਲਾ ਲਈਏ, ਇਕੱਲੇ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਬਾਈ ਤੱਕ ਵੀਹ ਸਾਲ ਤਾਂ ਦੋ ਬੰਦਿਆਂ ਦੀ ਰਾਜ ਸੀ, ਕੈਪਟਨ ਤੇ ਬਾਦਲ। ਉਹਨਾਂ ਨਾਲ ਇੱਕ ਇੱਕ ਉਹਨਾਂ ਨਾਲ ਸੀ, ਉਹਦੇ ਇੱਕ ਦਾ ਮੁੰਡਾ, ਇੱਕ ਦੀ ਪਤਾ ਨਹੀਂ ਕੀ ਲੱਗਦੀ ਸੀ।
ਚਾਰ ਜਾਣੇ ਸੀਗੇ, ਚਾਰ ਜਣਿਆਂ ਨੇ ਯਾਰ ਵੀਹ ਸਾਲ ਲੋਕਾਂ ਦੇ ਚਿਹਰਿਆਂ ਤੋਂ ਨੂਰ ਹੀ ਉਡਾ ਕੇ ਰੱਖਤਾ, ਸੱਤਾਂ ਚ ਰੌਣਕਾਂ ਮੁੱਕ ਗਈਆਂ, ਲੋਕ ਬਾਹਰ ਨੂੰ ਭੱਜਣ ਲੱਗੇ, ਯਾਰ ਕਰੀਏ ਕੀ ਆ, ਹਟਦੇ ਹੀ ਨਹੀਂ ਹੈਗੇ ਯਾਰ ਇਹ, ਬਾਰੀ ਬਾਰੀਆਂ ਬੰਨ ਰੱਖੀਆਂ ਨੇ, ਪੰਜ ਸਾਲ ਤੂੰ ਪੰਜ ਸਾਲ ਮੈਂ। ਹੁਣ ਉਹ ਅੱਜ ਪੰਜਾਬ ਬਚਾਓ ਯਾਤਰਾ ਤੇ ਨਿਕਲ ਪਿਆ। ਜਿਨ੍ਹਾਂ ਨੇ ਪੰਜਾਬ ਡੋਬਿਆ ਉਹ ਪੰਜਾਬ ਬਚਾਓ ਯਾਤਰਾ ਕਰੀ ਜਾਂਦੇ। ਕੀ ਤੋਂ ਬਚਾਈਏ ਭਾਈ, ਦੱਸੋ ਤਾਂ ਸਹੀ, ਲੁੱਟਿਆ ਤੁਸੀਂ ਐ। ਸੋ ਇਹ ਗੱਲਾਂ ਵੱਲ ਵੀ ਧਿਆਨ ਦਿਆ ਕਰੋ। ਆਪਾਂ ਹਰ ਗੱਲ ਤੇ ਕਹਿੰਦੇ ਨਾ ਛੱਡ ਪਰੇ ਰਾਜਨੀਤੀ, ਆਪਾਂ ਨੇ ਕੀ ਲੈਣਾ। ਨਾ, ਕਿਉਂ ਨਹੀਂ ਲੈਣਾ ਬਈ? ਜਦੋਂ ਰਾਜਨੀਤੀ ਤੁਹਾਡੇ ਚੁੱਲ੍ਹਿਆਂ ਤੱਕ ਆ ਗਈ, ਤੁਹਾਡੇ ਚੁੱਲ੍ਹਿਆਂ ਦੀ ਅੱਗ ਰਾਜਨੀਤੀ ਡਿਸਾਈਡ ਕਰ ਰਹੀ ਹੈ, ਤਾਂ ਤੁਸੀਂ ਫਿਰ ਰਾਜਨੀਤੀ ਨੂੰ ਐਂ ਕਿਉਂ ਕਹਿੰਦੇ ਨੇ ਵੀ ਅਸੀਂ ਕੀ ਲੈਣਾ? ਚੰਗੇ ਮਾੜੇ ਦੀ ਪਛਾਣ ਕਰੋ ਉੱਥੇ। ਮੈਂ ਇਹ ਗੱਲ ਐਮਪੀ ਵੇਲੇ ਵੀ ਬੋਲਦਾ ਰਿਹਾ ਮੈਂ। ਜਦੋਂ ਅੱਜ ਅੱਜ ਤੁਹਾਨੂੰ ਨੌਕਰੀਆਂ ਮਿਲ ਰਹੀਆਂ ਨੇ, ਜਿਹਦੇ 'ਚ ਕੋਈ ਰਾਜਨੀਤੀ ਆ ਜਾਂਦੀ ਗਲਤ, ਸ਼ਾਇਦ ਅੱਧਿਆਂ ਨੂੰ ਨਹੀਂ ਮਿਲਦੀਆਂ ਅੱਜ, ਫਿਰ ਇਹਦਾ ਮਤਲਬ ਸਹੀ ਰਾਜਨੀਤੀ ਜੇ ਅੱਗੇ ਆਈ ਹੋਈ ਹੈ ਤਾਂ ਫਿਰ ਤੁਹਾਡਾ ਅੱਜ ਖੁਸ਼ੀਆਂ ਦਾ ਦਿਨ ਹੈ ਨਾ। ਸੋ ਇਸ ਕਰਕੇ ਜੇ ਭਗਤ ਸਿੰਘ ਜੀ ਕਹਿ ਦਿੰਦੇ, ਕਰਤਾਰ ਸਿੰਘ ਸਰਾਭਾ ਸਾਹਿਬ ਕਹਿ ਦਿੰਦੇ ਕਿ ਆਪਾਂ ਨੇ ਕੀ ਲੈਣਾ, ਉਹ ਕਿਹੜਾ ਉਹ ਕਿਹੜਾ ਆਮ ਘਰਾਂ ਦੇ ਮੁੰਡੇ ਸੀ ਜੀ, ਬਹੁਤ ਵੱਡੇ ਕਹਿੰਦੇ ਕਹਾਉਂਦੇ ਘਰਾਂ ਦੇ ਮੁੰਡੇ ਸੀ ਭਗਤ ਸਿੰਘ ਹੋਰੀ। ਕਰਤਾਰ ਸਿੰਘ ਸਰਾਭਾ, ਸਰਾਭਾ ਪਿੰਡ ਹੈ ਜੀ ਲੁਧਿਆਣੇ ਦੀਆਂ ਜੜ੍ਹਾਂ 'ਚ, ਸਾਢੇ ਤਿੰਨ ਸੌ ਏਕੜ ਦਾ ਮਾਲਕ ਸੀ। ਉਸ ਵੇਲੇ ਬਰਕਲੇ ਯੂਨੀਵਰਸਿਟੀ 'ਚ ਪਾਇਲਟ ਦਾ ਕੋਰਸ ਕਰਨ ਗਿਆ ਸੀ, ਪਾਇਲਟ ਦਾ। ਉੱਨੀ ਸਾਲ ਦੀ ਉਮਰ 'ਚ ਫਾਂਸੀ ਹੋ ਗਈ ਜੀ। ਜੇ ਉਹ ਕਹਿੰਦਾ ਮੇਰੇ ਕੋਲ ਜ਼ਮੀਨ ਹੈ, ਅੱਜ ਤਾਂ ਉਹਦੀ ਕੀਮਤ ਹੀ ਜੀ ਜ਼ੀਰੋਆਂ ਲਿਖਦੀ ਥੱਕ ਜਾਓਗੇ, ਇੰਨੀ ਕੀਮਤ ਉੱਤੇ, ਤੇ ਪਾਇਲਟ ਬਣ ਜਾ ਬਣ ਚੱਲਿਆ ਤੇ ਮੈਨੂੰ ਕੀ ਲੋੜ ਹੈ ਦੇਸ਼ ਵਾਸਤੇ। ਪਰ ਉਹਨਾਂ ਨੇ ਲਿਖਿਆ ਸੀ ਫਿਰ, ਜਿਹਨੂੰ ਭਗਤ ਸਿੰਘ ਜੀ ਹਮੇਸ਼ਾ ਜੇਬ 'ਚ ਪਾ ਕੇ ਰੱਖਦੇ ਸੀਗੇ, ਉਹਦੀ ਫੋਟੋ ਦੇ ਪਿੱਛੇ ਲਿਖ ਕੇ, ਕਰਤਾਰ ਸਿੰਘ ਸਰਾਭਾ ਸਾਹਿਬ ਦੀ ਫੋਟੋ ਦੇ ਪਿੱਛੇ ਲਿਖ ਕੇ ਭਗਤ ਸਿੰਘ ਇਹ ਲਿਖ ਕੇ ਰੱਖਦੇ ਸੀ, ਸੇਵਾ ਦੇਸ਼ ਦੀ ਜਿੰਦੜੀ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਕਲਾਕਾਰੀ 'ਚ ਜਿਵੇਂ ਮੈਂ ਕਲਾਕਾਰੀ 'ਚ ਹੁੰਦਾ ਨਾ, ਆਹ ਸਾਰੇ ਜਿਹੜੇ ਮੈਨੂੰ ਗਾਲਾਂ ਕੱਢਦੇ ਨੇ ਨਾ, ਸਾਰਿਆਂ ਨੇ ਕਹਿਣਾ ਕਮਾਲ ਦਾ ਕਲਾਕਾਰ ਹੈ ਇਹ ਬੰਦਾ, ਬਹੁਤ ਗ੍ਰੇਟ ਹੈ, ਕਿਉਂਕਿ ਮੈਂ ਉਹਨਾਂ ਦੀਆਂ ਕੁਰਸੀਆਂ ਨੂੰ ਪੈ ਨਿਕਲਿਆ, ਕਹਿੰਦੇ ਬਹੁਤ ਬੰਦਾ ਮਾੜਾ ਵੀ, ਇਹ ਤਾਂ ਬਹੁਤ ਮਾੜਾ ਬੰਦਾ ਵੀ। ਹੱਦ ਹੈ ਯਾਰ, ਇਹ ਕੀ ਨੁਕਸਾਨ ਕਰਤਾ ਮੈਨੂੰ ਦੱਸ ਤਾਂ ਦਿਓ। ਨੌਕਰੀਆਂ ਦੇਈ ਜਾਂਦੇ ਆ, ਹਸਪਤਾਲ ਖੋਲੀ ਜਾਂਦੇ ਆ ਜਿਹੜੇ ਪੁਰਾਣੇ। ਔਰ ਇੱਕ ਹੋਰ ਛੱਬੀ ਜਨਵਰੀ ਤੋਂ ਲਾਗੂ ਕਰਤਾ ਸੀ, ਪੰਜਾਬ ਦੇ ਕਿਸੇ ਵੀ ਸਰਕਾਰੀ ਹਸਪਤਾਲ ਦੇ ਵਿੱਚ ਕੋਈ ਵੀ ਦਵਾਈ ਮਰੀਜ਼ ਨੂੰ ਬਾਹਰੋਂ ਲੈ ਕੇ ਜਾਣ ਦੀ ਪਰਚੀ ਤੇ ਨਹੀਂ ਲਿਖੀ ਜਾਊਗੀ। ਜੇ ਉਹ ਦਵਾਈ ਨਹੀਂ ਹੈਗੀ, ਡਾਕਟਰ ਬਾਹਰੋਂ ਖਰੀਦ ਕੇ ਲਿਆਊਗਾ, ਸਰਕਾਰ ਉਹਨੂੰ ਪੈਸੇ ਦੇਊਗੀ, ਪਰ ਮਰੀਜ਼ ਨਹੀਂ ਜਾਊਗਾ। ਐਕਸ-ਰੇ, ਅਲਟਰਾਸਾਊਂਡ ਸਭ ਸਾਰੇ ਹਸਪਤਾਲਾਂ 'ਚ ਹੋਊਗਾ। ਸਾਡੀ ਤਾਂ ਉਮਰ ਦਾ ਹੀ ਬਹੁਤ ਫਰਕ ਪੈ ਗਿਆ ਲੀਡਰਾਂ ਨਾਲੋਂ।
ਅਸੀਂ ਤਾਂ ਪੰਜਾਹ ਪੰਜਾਹ ਪਚਵੰਜਾ ਸਾਲ ਦੇ, ਸਾਡੇ ਪਿੰਡਾਂ ਵੱਲ ਪੰਜਾਹ ਪਚਵੰਜਾ ਸਾਲ ਦਾ ਬੰਦਾ ਮਰ ਜਾਏ, ਜਲੇਬੀਆਂ ਵੰਡਣ ਲੱਗ ਗਏ। ਕਹਿੰਦੇ ਪੋਤੇ ਦਾ ਮੂੰਹ ਦੇਖ ਕੇ ਹੁਣ ਬਹੁਤ ਹੁੰਦਾ, ਅੱਜ ਕੱਲ ਕੌਣ ਹੁੰਦਾ ਪੰਜਾਹ ਦਾ? ਲੈ, ਪੰਜਾਹ ਪਚਵੰਜਾ ਸਾਲ ਤੇ ਅਸੀਂ ਗਿਵ ਅਪ ਕਰਤਾ ਲਾਈਫ ਨੂੰ ਇਹਨਾਂ ਦੀ ਵਜ੍ਹਾ ਨਾਲ। ਚਿੰਤਾ ਚਿਖਾ ਸਮਾਨ, ਬਾਣੀ ਚ ਲਿਖਿਆ, ਚਿੰਤਾ ਖਾ ਗਈ ਸਾਨੂੰ। ਕਾਹਦੀ ਚਿੰਤਾ? ਫਿਊਚਰ ਦੀ। ਮੁੰਡੇ ਦਾ ਕੀ ਬਣੂਗਾ, ਕੁੜੀ ਦਾ ਵਿਆਹ ਕਿਵੇਂ ਕਰਾਂਗੇ, ਵਿਆਹ ਕਰ ਲਿਆ ਤਾਂ ਕਰਜ਼ਾ ਕਿਵੇਂ ਲਾਹਾਂਗੇ। ਚਿੰਤਾ ਹੀ ਖਾ ਗਈ, ਇਹ ਤੋਂ ਵੱਡਾ ਕੋਈ ਰੋਗ ਹੀ ਨਹੀਂ। ਸੋ ਅੱਜ ਮੈਂ ਤਾਂ ਤੁਹਾਡੇ ਕੋਲੇ ਬੋਲ ਰਿਹਾ, ਦਿਲੋਂ ਬੋਲ ਰਿਹਾ ਮੈਂ, ਕਿਉਂਕਿ ਤੁਸੀਂ ਅੱਗੇ ਜਾ ਕੇ ਕੰਮ ਕਰਨਾ, ਤੁਸੀਂ ਮੇਰੀ ਟੀਮ ਦੇ ਮੈਂਬਰ ਹੋ। ਕੱਲਾ ਕੋਹਲੀ ਜਾਂ ਰੋਹਿਤ ਸ਼ਰਮਾ ਕਪਤਾਨ ਹੈ ਸਾਡੇ, ਕੱਲੇ ਉਹਨਾਂ ਨੇ ਥੋੜੀ ਰਨ ਬਣਾਉਣੇ ਨੇ, ਉਹ ਤਾਂ ਕਈ ਵਾਰ ਜ਼ੀਰੋ ਤੇ ਵੀ ਆਊਟ ਹੋ ਜਾਂਦੇ ਨੇ। ਨਾਲ ਦੀ ਟੀਮ ਕਾਹਦੇ ਵਾਸਤੇ ਫਿਰ? ਤੁਸੀਂ ਸਾਡੀ ਟੀਮ ਦਾ ਹਿੱਸਾ ਹੋ। ਔਰ ਜਦੋਂ ਇੱਥੋਂ ਤੁਸੀਂ ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਪੈਸਿਆਂ ਤੋਂ ਜਾ ਰਹੇ ਹੋ, ਤਾਂ ਫਿਰ ਉੱਥੇ ਤੁਸੀਂ ਸਿਫਾਰਿਸ਼ ਜਾਂ ਪੈਸੇ ਨਾ ਕਬੂਲ ਕਰਿਓ ਪਲੀਜ਼, ਮੇਰੀ ਬੇਨਤੀ ਹੈ। ਸਕੂਨ ਦੇਖਿਓ ਕਿੰਨਾ ਮਿਲਦਾ ਫਿਰ ਤੁਹਾਨੂੰ, ਤੁਹਾਨੂੰ ਸਕੂਨ ਮਿਲੂਗਾ ਵੀ ਹਾਂ ਯਾਰ ਅੱਜ ਚਾਰ ਪੰਜ ਬੰਦਿਆਂ ਦਾ ਪੁੰਨ ਕਰਕੇ ਆਇਆ। ਉਹਦਾ ਕੋਈ ਮੁੱਲ ਹੀ ਨਹੀਂ, ਪੁੰਨ ਦਾ ਤਾਂ ਕੋਈ ਮੁੱਲ ਹੀ ਨਹੀਂ ਜੀ ਕਿਸੇ ਵੀ ਕਰੰਸੀ 'ਚ। ਸੋ ਜਿਹੜੇ ਵੀ ਇੱਥੇ ਆਉਂਦੇ, ਮੈਂ ਉਹਨਾਂ ਨੂੰ ਇਹ ਗੱਲ ਜ਼ਰੂਰ ਸਮਝਾਉਣਾ ਕਿ ਆਓ ਹੁਣ ਤੁਸੀਂ ਆ ਗਏ, ਪੰਜਾਬ ਸਰਕਾਰ ਦਾ ਹਿੱਸਾ ਬਣ ਗਏ, ਪਰ ਤੁਹਾਡਾ ਨਾਮ ਹਿਸਟਰੀ 'ਚ ਲਿਖਿਆ ਜਾਊਗਾ। ਅੱਜ ਤੋਂ ਪੰਜਾਹ ਸੌ ਸਾਲ ਬਾਅਦ ਕਿਤੇ ਕੋਈ ਕੁਐਸਚਨ ਪੁੱਛਿਆ ਜਾਇਆ ਕਰੂਗਾ ਕਿ ਜਦੋਂ ਪੰਜਾਬ ਦੁਬਾਰਾ ਲੀਹ ਤੇ ਚੜ੍ਹਿਆ, ਦੋ ਹਜ਼ਾਰ ਬਾਈ ਤੋਂ ਲੈ ਕੇ ਜਦੋਂ ਪੰਜਾਬ ਲੀਹ ਤੇ ਚੜ੍ਹ ਰਿਹਾ ਸੀ, ਤਾਂ ਉਦੋਂ ਅਫਸਰ ਕੌਣ ਸੀ ਤੇ ਉਹਨਾਂ ਦੇ ਸਟਾਫ ਕੌਣ ਸੀ, ਤਾਂ ਤੁਹਾਡਾ ਨਾਮ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊਗਾ ਉਸ ਵੇਲੇ ਤੁਹਾਡਾ ਨਾਮ।